ਆਪ ਦੀ ਸਰਕਾਰ ਪੰਜਾਬ ਦੇ ਵਿੱਚ ਹੈਗੀ ਆ, ਇਹਨਾਂ ਨੇ ਬਹੁਤ ਵਧੀਆ ਉਪਰਾਲਾ ਸਿਹਤ ਦੇ ਲਈ ਕੀਤਾ ਲੋਕਾਂ ਦਾ ਕਲੀਨਿਕ ਖੋਲ੍ਹ ਕੇ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਰਕਾਰ ਲੋਕਾਂ ਨੂੰ ਚੰਗੀਆਂ ਸਿਹਤ ਸੇਵਾਵਾਂ ਦੇਣ ਲਈ ਹਰ ਸੰਭਵ ਕਦਮ ਉਠਾ ਰਹੀ ਹੈ। ਇਸੇ ਨੂੰ ਲੈ ਕੇ ਸੂਬੇ 'ਚ ਉੱਚ ਗੁਣਵੱਤਾ ਵਾਲੇ ਮੁੱਢਲੀਆਂ ਸਿਹਤ ਸੇਵਾਵਾਂ ਪ੍ਰਦਾਨ ਕਰਨ ਲਈ ਅੱਠ ਸੌ ਇਕਿਆਸੀ ਆਮ ਆਦਮੀ ਕਲੀਨਿਕ ਖੋਲ੍ਹੇ ਗਏ ਨੇ। ਇਹਨਾਂ ਵਿੱਚੋਂ ਪੰਜ ਸੌ ਪੈਂਹਠ ਪੇਂਡੂ ਖੇਤਰਾਂ ਵਿੱਚ, ਜਦੋਂ ਕਿ ਤਿੰਨ ਸੌ ਸੋਲਾਂ ਸ਼ਹਿਰੀ ਖੇਤਰਾਂ ਵਿੱਚ ਸਥਿਤ ਹਨ। ਹੁਣ ਲੋਕਾਂ ਨੂੰ ਸਿਹਤ ਸੇਵਾਵਾਂ ਲਈ ਘਰ ਤੋਂ ਦੂਰ ਨਹੀਂ ਜਾਣਾ ਪੈਂਦਾ, ਕਿਉਂਕਿ ਮੁਹੱਲਿਆਂ 'ਚ ਖੁੱਲ੍ਹੇ ਇਹਨਾਂ ਆਮ ਆਦਮੀ ਕਲੀਨਿਕਾਂ 'ਚ ਇੱਕ ਸੌ ਸੱਤ ਕਿਸਮਾਂ ਦੀਆਂ ਦਵਾਈਆਂ ਮੁਫਤ ਅਤੇ ਸੰਤਾਲੀ ਡਾਇਗਨੋਸਟਿਕ ਟੈਸਟ ਮੁਫਤ ਕੀਤੇ ਜਾ ਰਹੇ ਨੇ।
ਅੱਜ ਕੱਲ੍ਹ ਕੋਲਡ, ਕਫ, ਵਾਇਰਲ ਵਗੈਰਾ ਇਹ ਸਾਰੇ ਪੇਸ਼ੈਂਟਸ ਹੀ ਜ਼ਿਆਦਾ ਆ ਰਹੇ ਆ। ਟਾਈਫਾਇਡ ਵਗੈਰਾ ਵੀ ਥੋੜ੍ਹੇ ਜਿਹੇ ਕੇਸਿਸ ਆ ਰਹੇ ਆ। ਐਂਡ ਦਵਾਈਆਂ ਸਾਡੇ ਕੋਲ ਸਾਰੀਆਂ ਹੁੰਦੀਆਂ ਨੇ, ਟੈਸਟਸ ਵਗੈਰਾ ਵੀ ਹੁੰਦੇ ਆ ਅਤੇ ਆਪਾਂ ਉਹਨਾਂ ਨੂੰ ਟਰੀਟ ਕਰਦੇ ਹਾਂ ਫਿਰ ਉਸ ਹਿਸਾਬ ਨਾਲ।
ਅੱਠ ਸੌ ਇਕਿਆਸੀ ਆਮ ਆਦਮੀ ਕਲੀਨਿਕ ਖੁੱਲੇ ਨੇ, ਤੁਹਾਡੇ ਇਲਾਕੇ 'ਚ ਵੀ ਹੋਣਗੇ, ਜਿਨ੍ਹਾਂ ਨੇ ਸਰਕਾਰੀ ਹਸਪਤਾਲਾਂ ਜਾਂ ਪ੍ਰਾਈਵੇਟ ਹਸਪਤਾਲਾਂ ਦੀਆਂ ਲਾਈਨਾਂ 'ਚ ਲੱਗਣਾ ਸੀ। ਛੋਟੀ ਛੋਟੀ ਬਿਮਾਰੀ ਵਾਸਤੇ ਵੀ ਜਿਹੜਾ ਰეკਮੈਂਡ ਕਰਦੇ ਨੇ, ਚਲੋ ਜੀ ਰਜਿੰਦਰਾ, ਚਲੋ ਜੀ ਬਠਿੰਡੇ ਲੈ ਜਾਓ, ਡੀਐਮਸੀ ਲੈ ਜਾਓ, ਸੀਐਮਸੀ ਲੈ ਜਾਓ, ਉੱਥੇ ਠੀਕ ਹੋ ਰਹੇ ਨੇ। ਹਰ ਕਿਸਮ ਦੀ ਦਵਾਈ ਫ੍ਰੀ ਮਿਲ ਰਹੀ ਹੈ।
ਅ, ਤੁਸੀਂ ਦੇਖ ਰਹੇ ਹੋ DainikSavera ਟੀਵੀ। ਇਸ ਵਕਤ ਅਸੀਂ ਖੜੇ ਹਾਂ ਸਰਹੱਦੀ ਕਸਬਾ ਕਲਾਨੌਰ ਦੇ ਵਿੱਚ, ਜਿੱਥੇ ਅੱਜ ਦੇ ਕਾਗਜ਼ ਹੋ ਰਹੇ ਨੇ। ਸਾਡੇ ਨਾਲ ਐਸਪੀ ਸਾਹਿਬ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨੇ ਹਾਂ। ਹਾਂਜੀ ਸਰ, ਨਮਸਕਾਰ ਜੀ।
ਨਮਸਕਾਰ ਜੀ।
ਅ, ਸਰ, ਅੱਜ ਦੀ ਜਿਹੜੀ ਇਲੈਕਸ਼ਨ ਹੈ, ਕੀ ਮਾਹੌਲ ਆ ਕਲਾਨੌਰ ਦੇ? ਸ਼ਾਂਤਮਈ ਤਰੀਕੇ ਨਾਲ ਸਭ ਕੁਝ ਹੋ ਰਿਹਾ?
ਅੱਜ ਹੀ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਦੇ ਨੋਮੀਨੇਸ਼ਨ ਦਾ ਲਾਸਟ ਦਿਨ ਸੀ। ਇਲੈਕਸ਼ਨ ਪੰਦਰਾਂ ਨੂੰ ਹੈ। ਬਿਲਕੁਲ ਪੀਸਫੁਲੀ ਜਿਹੜਾ ਨੋਮੀਨੇਸ਼ਨ ਫਾਈਲ ਹੋ ਰਿਹਾ। ਤਿੰਨ ਵਜੇ ਤੱਕ ਜਿਹੜੇ ਬੰਦੇ ਅੰਦਰ ਐਂਟਰ ਕਰ ਗਏ, ਉਹ ਸਾਰਿਆਂ ਦੇ ਨੋਮੀਨੇਸ਼ਨ ਹੋਣਗੇ।
ਸਰ, ਇਹਦਾ ਇਹ ਟਾਈਮਿੰਗ ਹੀ ਸਵੇਰ ਤੋਂ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਹੈਗਾ?
ਇਹ ਗਿਆਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਸੀ।
ਸ- ਸਾਰੀਆਂ ਪਾਰਟੀਆਂ ਵੱਲੋਂ ਜਿਹੜੇ ਅੱਜ ਆਪਣੇ ਸ਼ਾਂਤਮਈ ਤਰੀਕੇ ਨਾਲ ਆਪਣੇ ਕਲਾਨੌਰ ਦੇ ਵਿੱਚ ਸਾਰੇ ਕਾਗਜ਼ ਜਿਹੜੇ ਜਮ੍ਹਾਂ ਹੋ ਗਏ ਨੇ ਇਹਨਾਂ ਦੇ?
ਬਿਲਕੁਲ ਪੀਸਫੁਲ ਹੈ ਜੀ, ਹਲੇ ਤੱਕ ਕੋਈ ਇਹੋ ਜਿਹੀ ਗੱਲਬਾਤ ਨਹੀਂ ਹੈ। ਸਾਰਿਆਂ ਨੂੰ ਐਂਟਰ ਪ੍ਰੋਪਰ ਤਰੀਕੇ ਨਾਲ ਐਂਟਰਟੇਨ ਕੀਤਾ ਹੈ। ਜਿਹੜਾ ਵੀ ਬੰਦਾ ਆਇਆ, ਉਹ ਲਾਈਨ 'ਚ ਲੱਗਿਆ ਤੇ ਆਪਣਾ ਨੋਮੀਨੇਸ਼ਨ ਫਾਈਲ ਕਰ ਰਿਹਾ।
ਅ, ਬਿਲਕੁਲ ਜੀ, ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਲਾਨੌਰ ਤਹਿਸੀਲ ਕੰਪਲੈਕਸ ਦੀਆਂ। ਤਾਂ ਸਾਰੀਆਂ ਪਾਰਟੀਆਂ ਵੱਲੋਂ ਬਹੁਤ ਸ਼ਾਂਤਮਈ ਤਰੀਕੇ ਨਾਲ ਜਿਹੜੇ ਇਲੈਕਸ਼ਨ ਆ, ਉਹ ਇਲੈਕਸ਼ਨ ਦੇ ਜਿਹੜੇ ਕਾਗਜ਼ ਆ, ਉਹ ਜਮ੍ਹਾਂ ਹੋ ਰਹੇ ਨੇ। ਅ, ਤੁਸੀਂ ਦੇਖ ਰਹੇ ਹੋ DainikSavera, ਕਲਾਨੌਰ ਦੇ ਕਾਗਜ਼ਾਂ ਦੇ ਨਾਮ ਦਰਜੀ ਹੋ ਰਹੀ।
ਬਹੁਤ ਵਧੀਆ ਮਾਹੌਲ ਆ ਜੀ। ਸਵੇਰ ਤੋਂ ਬੜੇ ਅਮਨ ਸ਼ਾਂਤੀ ਦੇ ਨਾਲ ਪੇਪਰ ਸਾਰੇ ਸਾਰੀਆਂ ਪਾਰਟੀਆਂ ਨੇ ਦਾਖਲ ਕੀਤੇ ਆ। ਕਿਸੇ ਵੀ ਤਰ੍ਹਾਂ ਦਾ ਕੋਈ ਇੱਥੇ ਅਹ, ਹੁੱਲੜਬਾਜ਼ੀ ਨਹੀਂ ਹੋਈ। ਬੜੇ ਵਧੀਆ ਤਰੀਕੇ ਨਾਲ ਜਿਹੜਾ ਵਾ ਸਾਰਿਆਂ ਦੇ ਪੇਪਰ ਦਾਖਲ ਕੀਤੇ ਜਾ ਰਹੇ ਆ।
ਪ੍ਰਸ਼ਾਸਨ ਵੱਲੋਂ ਤੁਹਾਨੂੰ ਪੂਰਾ ਸਾਥ ਮਿਲਿਆ ਕਲਾਨੌਰ 'ਚ?
ਹਾਂਜੀ ਹਾਂਜੀ, ਬਹੁਤ ਵਧੀਆ। ਪ੍ਰਸ਼ਾਸਨ ਵੱਲੋਂ ਡਿਪਟੀ ਸਾਹਿਬ ਸਵੇਰ ਦੇ ਆਏ ਆ, ਪੂਰਾ ਸਟਾਫ ਉਹਨਾਂ ਦਾ ਐਨ ਤਨਦੇਹੀ ਦੇ ਨਾਲ ਡੇ ਆ, ਇੱਥੇ ਆਪਣੀ ਡਿਊਟੀ ਨਿਭਾਉਣ ਡੇ ਆ।
ਤੇ ਬੜਾ ਵਧੀਆ ਸਹਿਯੋਗ ਆ, ਸਾਰੇ ਇਲਾਕੇ ਨੇ ਕੀਤਾ ਵਾ ਨਾਲ ਪੁਲਿਸ ਦਾ।
ਅ, ਤੁਸੀਂ ਦੇਖ ਰਹੇ ਹੋ DainikSavera ਟੀਵੀ। ਇਸ ਵਕਤ ਅਸੀਂ ਖੜੇ ਹਾਂ ਸਰਹੱਦੀ ਕਸਬਾ ਕਲਾਨੌਰ ਦੇ ਵਿੱਚ, ਜਿੱਥੇ ਅੱਜ ਬੰਦੀ ਕਾਗਜ਼ ਹੋ ਰਹੇ ਨੇ। ਸਾਡੇ ਨਾਲ ਐਸਪੀ ਸਾਹਿਬ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨੀ ਹੈ। ਹਾਂਜੀ ਸਰ, ਨਮਸਕਾਰ ਜੀ।
ਨਮਸਕਾਰ ਜੀ।
ਅ, ਸਰ, ਅੱਜ ਦੀ ਜਿਹੜੀ ਇਲੈਕਸ਼ਨ, ਕੀ ਮਾਹੌਲ ਆ ਕਲਾਨੌਰ ਦੇ? ਸ਼ਾਂਤਮਈ ਤਰੀਕੇ ਨਾਲ ਸਭ ਕੁਝ ਹੋ ਰਿਹਾ?
ਅੱਜ ਹੀ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਦੇ ਨੋਮੀਨੇਸ਼ਨ ਦਾ ਲਾਸਟ ਦਿਨ ਸੀ। ਇਲੈਕਸ਼ਨ ਪੰਦਰਾਂ ਨੂੰ ਹੈ। ਬਿਲਕੁਲ ਪੀਸਫੁਲੀ ਜਿਹੜਾ ਨੋਮੀਨੇਸ਼ਨ ਫਾਈਲ ਹੋ ਰਿਹਾ। ਤਿੰਨ ਵਜੇ ਤੱਕ ਜਿਹੜੇ ਬੰਦੇ ਅੰਦਰ ਐਂਟਰ ਕਰ ਗਏ, ਉਹ ਸਾਰਿਆਂ ਦੇ ਨੋਮੀਨੇਸ਼ਨ ਹੋਣਗੇ।
ਸਰ, ਇਹਦਾ ਇਹ ਟਾਈਮਿੰਗ ਹੀ ਸਵੇਰ ਤੋਂ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਹੀ ਹੈਗਾ?
ਇਹ ਗਿਆਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਸੀ।
ਸ- ਸਾਰੀਆਂ ਪਾਰਟੀਆਂ ਵੱਲੋਂ ਜਿਹੜੇ ਅੱਜ ਆਪਣੇ ਸ਼ਾਂਤਮਈ ਤਰੀਕੇ ਨਾਲ ਆਪਣੇ ਕਲਾਨੌਰ ਦੇ ਵਿੱਚ ਸਾਰੇ ਕਾਗਜ਼ ਜਿਹੜੇ ਜਮ੍ਹਾਂ ਹੋ ਗਏ ਨੇ ਇਹਨਾਂ ਦੇ?
ਬਿਲਕੁਲ ਪੀਸਫੁਲ ਹੈ ਜੀ, ਹਲੇ ਤੱਕ ਕੋਈ ਇਹੋ ਜਿਹੀ ਗੱਲਬਾਤ ਨਹੀਂ ਹੈ। ਸਾਰਿਆਂ ਨੂੰ ਐਂਟਰ ਪ੍ਰੋਪਰ ਤਰੀਕੇ ਨਾਲ ਐਂਟਰਟੇਨ ਕੀਤਾ ਹੈ। ਜਿਹੜਾ ਵੀ ਬੰਦਾ ਆਇਆ, ਉਹ ਲਾਈਨ 'ਚ ਲੱਗਿਆ ਤੇ ਆਪਣਾ ਨੋਮੀਨੇਸ਼ਨ ਫਾਈਲ ਕਰ ਰਿਹਾ।
ਅ, ਬਿਲਕੁਲ ਜੀ, ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਲਾਨੌਰ ਤਹਿਸੀਲ ਕੰਪਲੈਕਸ ਦੀਆਂ। ਤਾਂ ਸਾਰੀਆਂ ਪਾਰਟੀਆਂ ਵੱਲੋਂ ਬਹੁਤ ਸ਼ਾਂਤਮਈ ਤਰੀਕੇ ਨਾਲ ਜਿਹੜੇ ਇਲੈਕਸ਼ਨ ਆ, ਉਹ ਇਲੈਕਸ਼ਨ ਦੇ ਜਿਹੜੇ ਕਾਗਜ਼ ਆ, ਉਹ ਜਮ੍ਹਾਂ ਹੋ ਰਹੇ ਨੇ। ਅ, ਤੁਸੀਂ ਦੇਖ ਰਹੇ ਹੋ DainikSavera ਕਲਾਨੌਰ ਦੇ ਕਾਗਜ਼ਾਂ ਦੇ ਨਾਮ ਦਰਜੀ ਹੋ ਰਹੀ ਹੈ।
ਬਹੁਤ ਵਧੀਆ ਮਾਹੌਲ ਆ ਜੀ। ਸਵੇਰ ਤੋਂ ਬੜੇ ਅਮਨ ਸ਼ਾਂਤੀ ਦੇ ਨਾਲ ਪੇਪਰ ਸਾਰੇ ਸਾਰੀਆਂ ਪਾਰਟੀਆਂ ਨੇ ਦਾਖਲ ਕੀਤੇ ਆ। ਕਿਸੇ ਵੀ ਤਰ੍ਹਾਂ ਦਾ ਕੋਈ ਇੱਥੇ ਅਹ, ਹੁੱਲੜਬਾਜ਼ੀ ਨਹੀਂ ਹੋਈ। ਬੜੇ ਵਧੀਆ ਤਰੀਕੇ ਨਾਲ ਜਿਹੜਾ ਵਾ ਸਾਰਿਆਂ ਦੇ ਪੇਪਰ ਦਾਖਲ ਕੀਤੇ ਜਾ ਰਹੇ ਆ।
ਪ੍ਰਸ਼ਾਸਨ ਵੱਲੋਂ ਤੁਹਾਨੂੰ ਪੂਰਾ ਸਾਥ ਮਿਲਿਆ ਕਲਾਨੌਰ 'ਚ?
ਹਾਂਜੀ ਹਾਂਜੀ, ਬਹੁਤ ਵਧੀਆ। ਪ੍ਰਸ਼ਾਸਨ ਵੱਲੋਂ ਡਿਊਟੀ ਸਾਹਿਬ ਸਵੇਰ ਦੇ ਆਏ ਆ, ਪੂਰਾ ਸਟਾਫ ਉਹਨਾਂ ਦਾ ਐਨ ਤਨਦੇਹੀ ਦੇ ਨਾਲ ਡੇ ਆ ਇੱਥੇ ਆਪਣੀ ਡਿਊਟੀ ਨਿਭਾਉਣ ਡੇ ਆ ਤੇ ਬੜਾ ਵਧੀਆ ਸਹਿਯੋਗ ਆ, ਸਾਰੇ ਇਲਾਕੇ ਨੇ ਕੀਤਾ ਵਾ ਨਾਲ ਪੁਲਿਸ ਦਾ।
ਅ, ਤੁਸੀਂ ਦੇਖ ਰਹੇ ਹੋ DainikSavera ਟੀਵੀ। ਇਸ ਵਕਤ ਅਸੀਂ ਖੜੇ ਹਾਂ ਸਰਹੱਦੀ ਕਸਬਾ ਕਲਾਨੌਰ ਦੇ ਵਿੱਚ, ਜਿੱਥੇ ਅੱਜ ਬੰਦੀ ਕਾਗਜ਼ ਹੋ ਰਹੇ ਨੇ। ਸਾਡੇ ਨਾਲ ਐਸਪੀ ਸਾਹਿਬ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨੀ ਹੈ। ਹਾਂਜੀ ਸਰ, ਨਮਸਕਾਰ ਜੀ।
ਨਮਸਕਾਰ ਜੀ।
ਅ, ਸਰ, ਅੱਜ ਦੀ ਜਿਹੜੀ ਇਲੈਕਸ਼ਨ, ਕੀ ਮਾਹੌਲ ਆ ਕਲਾਨੌਰ ਦੇ? ਸ਼ਾਂਤਮਈ ਤਰੀਕੇ ਨਾਲ ਸਭ ਕੁਝ ਹੋ ਰਿਹਾ?
ਅੱਜ ਹੀ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਦੇ ਨੋਮੀਨੇਸ਼ਨ ਦਾ ਲਾਸਟ ਦਿਨ ਸੀ। ਇਲੈਕਸ਼ਨ ਪੰਦਰਾਂ ਨੂੰ ਹੈ। ਬਿਲਕੁਲ ਪੀਸਫੁਲੀ ਜਿਹੜਾ ਨੋਮੀਨੇਸ਼ਨ ਫਾਈਲ ਹੋ ਰਿਹਾ। ਤਿੰਨ ਵਜੇ ਤੱਕ ਜਿਹੜੇ ਬੰਦੇ ਅੰਦਰ ਐਂਟਰ ਕਰ ਗਏ, ਉਹ ਸਾਰਿਆਂ ਦੇ ਨੋਮੀਨੇਸ਼ਨ ਹੋਣਗੇ।
ਸਰ, ਇਹਦਾ ਇਹ ਟਾਈਮਿੰਗ ਹੀ ਸਵੇਰ ਤੋਂ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਹੀ ਹੈਗਾ?
ਇਹ ਗਿਆਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਸੀ।
ਸ- ਸਾਰੀਆਂ ਪਾਰਟੀਆਂ ਵੱਲੋਂ ਜਿਹੜੇ ਅੱਜ ਆਪਣੇ ਸ਼ਾਂਤਮਈ ਤਰੀਕੇ ਨਾਲ ਆਪਣੇ ਕਲਾਨੌਰ ਦੇ ਵਿੱਚ ਸਾਰੇ ਕਾਗਜ਼ ਜਿਹੜੇ ਜਮ੍ਹਾਂ ਹੋ ਗਏ ਨੇ ਇਹਨਾਂ ਦੇ?
ਬਿਲਕੁਲ ਪੀਸਫੁਲ ਹੈ ਜੀ, ਹਲੇ ਤੱਕ ਕੋਈ ਇਹੋ ਜਿਹੀ ਗੱਲਬਾਤ ਨਹੀਂ ਹੈ। ਸਾਰਿਆਂ ਨੂੰ ਐਂਟਰ ਪ੍ਰੋਪਰ ਤਰੀਕੇ ਨਾਲ ਐਂਟਰਟੇਨ ਕੀਤਾ ਹੈ। ਜਿਹੜਾ ਵੀ ਬੰਦਾ ਆਇਆ, ਉਹ ਲਾਈਨ 'ਚ ਲੱਗਿਆ ਤੇ ਆਪਣਾ ਨੋਮੀਨੇਸ਼ਨ ਫਾਈਲ ਕਰ ਰਿਹਾ।
ਅ, ਬਿਲਕੁਲ ਜੀ, ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਲਾਨੌਰ ਤਹਿਸੀਲ ਕੰਪਲੈਕਸ ਦੀਆਂ। ਤਾਂ ਸਾਰੀਆਂ ਪਾਰਟੀਆਂ ਵੱਲੋਂ ਬਹੁਤ ਸ਼ਾਂਤਮਈ ਤਰੀਕੇ ਨਾਲ ਜਿਹੜੇ ਇਲੈਕਸ਼ਨ ਆ, ਉਹ ਇਲੈਕਸ਼ਨ ਦੇ ਜਿਹੜੇ ਕਾਗਜ਼ ਆ, ਉਹ ਜਮ੍ਹਾਂ ਹੋ ਰਹੇ ਨੇ। ਅ, ਤੁਸੀਂ ਦੇਖ ਰਹੇ ਹੋ DainikSavera ਕਲਾਨੌਰ ਦੇ ਕਾਗਜ਼ਾਂ ਦੇ ਨਾਮ ਦਰਜੀ ਹੋ ਰਹੀ ਹੈ।
ਬਹੁਤ ਵਧੀਆ ਮਾਹੌਲ ਆ ਜੀ। ਸਵੇਰ ਤੋਂ ਬੜੇ ਅਮਨ ਸ਼ਾਂਤੀ ਦੇ ਨਾਲ ਪੇਪਰ ਸਾਰੇ ਸਾਰੀਆਂ ਪਾਰਟੀਆਂ ਨੇ ਦਾਖਲ ਕੀਤੇ ਆ। ਕਿਸੇ ਵੀ ਤਰ੍ਹਾਂ ਦਾ ਕੋਈ ਇੱਥੇ ਅਹ, ਹੁੱਲੜਬਾਜ਼ੀ ਨਹੀਂ ਹੋਈ। ਬੜੇ ਵਧੀਆ ਤਰੀਕੇ ਨਾਲ ਜਿਹੜਾ ਵਾ ਸਾਰਿਆਂ ਦੇ ਪੇਪਰ ਦਾਖਲ ਕੀਤੇ ਜਾ ਰਹੇ ਆ।
ਪ੍ਰਸ਼ਾਸਨ ਵੱਲੋਂ ਤੁਹਾਨੂੰ ਪੂਰਾ ਸਾਥ ਮਿਲਿਆ ਕਲਾਨੌਰ 'ਚ?
ਹਾਂਜੀ ਹਾਂਜੀ, ਬਹੁਤ ਵਧੀਆ। ਪ੍ਰਸ਼ਾਸਨ ਵੱਲੋਂ ਡਿਊਟੀ ਸਾਹਿਬ ਸਵੇਰ ਦੇ ਆਏ ਆ, ਪੂਰਾ ਸਟਾਫ ਉਹਨਾਂ ਦਾ ਐਨ ਤਨਦੇਹੀ ਦੇ ਨਾਲ ਡੇ ਆ ਇੱਥੇ ਆਪਣੀ ਡਿਊਟੀ ਨਿਭਾਉਣ ਡੇ ਆ ਤੇ ਬੜਾ ਵਧੀਆ ਸਹਿਯੋਗ ਆ, ਸਾਰੇ ਇਲਾਕੇ ਨੇ ਕੀਤਾ ਵਾ ਨਾਲ ਪੁਲਿਸ ਦਾ।
ਅ, ਤੁਸੀਂ ਦੇਖ ਰਹੇ ਹੋ DainikSavera ਟੀਵੀ। ਇਸ ਵਕਤ ਅਸੀਂ ਖੜੇ ਹਾਂ ਸਰਹੱਦੀ ਕਸਬਾ ਕਲਾਨੌਰ ਦੇ ਵਿੱਚ, ਜਿੱਥੇ ਅੱਜ ਬੰਦੀ ਕਾਗਜ਼ ਹੋ ਰਹੇ ਨੇ। ਸਾਡੇ ਨਾਲ ਐਸਪੀ ਸਾਹਿਬ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨੀ ਹੈ। ਹਾਂਜੀ ਸਰ, ਨਮਸਕਾਰ ਜੀ।
ਨਮਸਕਾਰ ਜੀ।
ਅ, ਸਰ, ਅੱਜ ਦੀ ਜਿਹੜੀ ਇਲੈਕਸ਼ਨ, ਕੀ ਮਾਹੌਲ ਆ ਕਲਾਨੌਰ ਦੇ? ਸ਼ਾਂਤਮਈ ਤਰੀਕੇ ਨਾਲ ਸਭ ਕੁਝ ਹੋ ਰਿਹਾ?
ਅੱਜ ਹੀ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਦੇ ਨੋਮੀਨੇਸ਼ਨ ਦਾ ਲਾਸਟ ਦਿਨ ਸੀ। ਇਲੈਕਸ਼ਨ ਪੰਦਰਾਂ ਨੂੰ ਹੈ। ਬਿਲਕੁਲ ਪੀਸਫੁਲੀ ਜਿਹੜਾ ਨੋਮੀਨੇਸ਼ਨ ਫਾਈਲ ਹੋ ਰਿਹਾ। ਤਿੰਨ ਵਜੇ ਤੱਕ ਜਿਹੜੇ ਬੰਦੇ ਅੰਦਰ ਐਂਟਰ ਕਰ ਗਏ, ਉਹ ਸਾਰਿਆਂ ਦੇ ਨੋਮੀਨੇਸ਼ਨ ਹੋਣਗੇ।
ਸਰ, ਇਹਦਾ ਇਹ ਟਾਈਮਿੰਗ ਹੀ ਸਵੇਰ ਤੋਂ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਹੈਗਾ?
ਇਹ ਗਿਆਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਸੀ।
ਸ- ਸਾਰੀਆਂ ਪਾਰਟੀਆਂ ਵੱਲੋਂ ਜਿਹੜੇ ਅੱਜ ਆਪਣੇ ਸ਼ਾਂਤਮਈ ਤਰੀਕੇ ਨਾਲ ਆਪਣੇ ਕਲਾਨੌਰ ਦੇ ਵਿੱਚ ਸਾਰੇ ਕਾਗਜ਼ ਜਿਹੜੇ ਜਮ੍ਹਾਂ ਹੋ ਗਏ ਨੇ ਇਹਨਾਂ ਦੇ।
ਬਿਲਕੁਲ ਪੀਸਫੁਲ ਹੈ ਜੀ, ਹਲੇ ਤੱਕ ਕੋਈ ਇਹੋ ਜਿਹੀ ਗੱਲਬਾਤ ਨਹੀਂ ਹੈ। ਸਾਰਿਆਂ ਨੂੰ ਐਂਟਰ ਪ੍ਰੋਪਰ ਤਰੀਕੇ ਨਾਲ ਐਂਟਰਟੇਨ ਕੀਤਾ ਹੈ। ਜਿਹੜਾ ਵੀ ਬੰਦਾ ਆਇਆ, ਉਹ ਲਾਈਨ 'ਚ ਲੱਗਿਆ ਤੇ ਆਪਣਾ ਨੋਮੀਨੇਸ਼ਨ ਫਾਈਲ ਕਰ ਰਿਹਾ।
ਅ, ਬਿਲਕੁਲ ਜੀ, ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਲਾਨੌਰ ਤਹਿਸੀਲ ਕੰਪਲੈਕਸ ਦੀਆਂ। ਤਾਂ ਸਾਰੀਆਂ ਪਾਰਟੀਆਂ ਵੱਲੋਂ ਬਹੁਤ ਸ਼ਾਂਤਮਈ ਤਰੀਕੇ ਨਾਲ ਜਿਹੜੇ ਇਲੈਕਸ਼ਨ ਆ, ਉਹ ਇਲੈਕਸ਼ਨ ਦੇ ਜਿਹੜੇ ਕਾਗਜ਼ ਆ, ਉਹ ਜਮ੍ਹਾਂ ਹੋ ਰਹੇ ਨੇ। ਅ, ਤੁਸੀਂ ਦੇਖ ਰਹੇ ਹੋ DainikSavera ਕਲਾਨੌਰ ਦੇ ਕਾਗਜ਼ਾਂ ਦੇ ਨਾਮ ਦਰਜੀ ਹੋ ਰਹੀ।
ਬਹੁਤ ਵਧੀਆ ਮਾਹੌਲ ਆ ਜੀ। ਸਵੇਰ ਤੋਂ ਬੜੇ ਅਮਨ ਸ਼ਾਂਤੀ ਦੇ ਨਾਲ ਪੇਪਰ ਸਾਰੇ ਸਾਰੀਆਂ ਪਾਰਟੀਆਂ ਨੇ ਦਾਖਲ ਕੀਤੇ ਆ। ਕਿਸੇ ਵੀ ਤਰ੍ਹਾਂ ਦਾ ਕੋਈ ਇੱਥੇ ਅਹ, ਹੁੱਲੜਬਾਜ਼ੀ ਨਹੀਂ ਹੋਈ। ਬੜੇ ਵਧੀਆ ਤਰੀਕੇ ਨਾਲ ਜਿਹੜਾ ਵਾ ਸਾਰਿਆਂ ਦੇ ਪੇਪਰ ਦਾਖਲ ਕੀਤੇ ਜਾ ਰਹੇ ਆ।
ਪ੍ਰਸ਼ਾਸਨ ਵੱਲੋਂ ਤੁਹਾਨੂੰ ਪੂਰਾ ਸਾਥ ਮਿਲਿਆ ਕਲਾਨੌਰ 'ਚ?
ਹਾਂਜੀ ਹਾਂਜੀ, ਬਹੁਤ ਵਧੀਆ। ਪ੍ਰਸ਼ਾਸਨ ਵੱਲੋਂ ਡਿਊਟੀ ਸਾਹਿਬ ਸਵੇਰ ਦੇ ਆਏ ਆ, ਪੂਰਾ ਸਟਾਫ ਉਹਨਾਂ ਦਾ ਐਨ ਤਨਦੇਹੀ ਦੇ ਨਾਲ ਡੇ ਆ ਇੱਥੇ ਆਪਣੀ ਡਿਊਟੀ ਨਿਭਾਉਣ ਡੇ ਆ ਤੇ ਬੜਾ ਵਧੀਆ ਸਹਿਯੋਗ ਆ ਸਾਰੇ ਇਲਾਕੇ ਨੇ ਕੀਤਾ ਵਾ ਨਾਲ ਪੁਲਿਸ ਦਾ।
ਅ, ਤੁਸੀਂ ਦੇਖ ਰਹੇ ਹੋ DainikSavera ਟੀਵੀ। ਇਸ ਵਕਤ ਅਸੀਂ ਖੜੇ ਹਾਂ ਸਰਹੱਦੀ ਕਸਬਾ ਕਲਾਨੌਰ ਦੇ ਵਿੱਚ, ਜਿੱਥੇ ਅੱਜ ਬੰਦੀ ਕਾਗਜ਼ ਹੋ ਰਹੇ ਨੇ। ਸਾਡੇ ਨਾਲ ਐਸਪੀ ਸਾਹਿਬ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨੀ ਹੈ। ਹਾਂਜੀ ਸਰ, ਨਮਸਕਾਰ ਜੀ।
ਨਮਸਕਾਰ ਜੀ।
ਅ, ਸਰ, ਅੱਜ ਦੀ ਜਿਹੜੀ ਇਲੈਕਸ਼ਨ ਆ, ਕੀ ਮਾਹੌਲ ਆ ਕਲਾਨੌਰ ਦੇ? ਸ਼ਾਂਤਮਈ ਤਰੀਕੇ ਨਾਲ ਸਭ ਕੁਝ ਹੋ ਰਿਹਾ?
ਅੱਜ ਹੀ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਦੇ ਨੋਮੀਨੇਸ਼ਨ ਦਾ ਲਾਸਟ ਦਿਨ ਸੀ। ਇਲੈਕਸ਼ਨ ਪੰਦਰਾਂ ਨੂੰ ਹੈ। ਬਿਲਕੁਲ ਪੀਸਫੁਲੀ ਜਿਹੜਾ ਨੋਮੀਨੇਸ਼ਨ ਫਾਈਲ ਹੋ ਰਿਹਾ। ਤਿੰਨ ਵਜੇ ਤੱਕ ਜਿਹੜੇ ਬੰਦੇ ਅੰਦਰ ਐਂਟਰ ਕਰ ਗਏ, ਉਹ ਸਾਰਿਆਂ ਦੇ ਨੋਮੀਨੇਸ਼ਨ ਹੋਣਗੇ।
ਸਰ, ਇਹਦਾ ਇਹ ਟਾਈਮਿੰਗ ਹੀ ਸਵੇਰ ਤੋਂ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਹੈਗਾ?
ਇਹ ਗਿਆਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਸੀ।
ਸ- ਸਾਰੀਆਂ ਪਾਰਟੀਆਂ ਵੱਲੋਂ ਜਿਹੜੇ ਅੱਜ ਆਪਣੇ ਸ਼ਾਂਤਮਈ ਤਰੀਕੇ ਨਾਲ ਆਪਣੇ ਕਲਾਨੌਰ ਦੇ ਵਿੱਚ ਸਾਰੇ ਕਾਗਜ਼ ਜਿਹੜੇ ਜਮ੍ਹਾਂ ਹੋ ਗਏ ਨੇ ਇਹਨਾਂ ਦੇ।
ਬਿਲਕੁਲ ਪੀਸਫੁਲ ਹੈ ਜੀ, ਹਲੇ ਤੱਕ ਕੋਈ ਇਹੋ ਜਿਹੀ ਗੱਲਬਾਤ ਨਹੀਂ ਹੈ। ਸਾਰਿਆਂ ਨੂੰ ਐਂਟਰ ਪ੍ਰੋਪਰ ਤਰੀਕੇ ਨਾਲ ਐਂਟਰਟੇਨ ਕੀਤਾ ਹੈ। ਜਿਹੜਾ ਵੀ ਬੰਦਾ ਆਇਆ, ਉਹ ਲਾਈਨ 'ਚ ਲੱਗਿਆ ਤੇ ਆਪਣਾ ਨੋਮੀਨੇਸ਼ਨ ਫਾਈਲ ਕਰ ਰਿਹਾ।
ਅ, ਬਿਲਕੁਲ ਜੀ, ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਲਾਨੌਰ ਤਹਿਸੀਲ ਕੰਪਲੈਕਸ ਦੀਆਂ। ਤਾਂ ਸਾਰੀਆਂ ਪਾਰਟੀਆਂ ਵੱਲੋਂ ਬਹੁਤ ਸ਼ਾਂਤਮਈ ਤਰੀਕੇ ਨਾਲ ਜਿਹੜੇ ਇਲੈਕਸ਼ਨ ਆ, ਉਹ ਇਲੈਕਸ਼ਨ ਦੇ ਜਿਹੜੇ ਕਾਗਜ਼ ਆ, ਉਹ ਜਮ੍ਹਾਂ ਹੋ ਰਹੇ ਨੇ। ਅ, ਤੁਸੀਂ ਦੇਖ ਰਹੇ ਹੋ DainikSavera ਕਲਾਨੌਰ ਦੇ ਕਾਗਜ਼ਾਂ ਦੇ ਨਾਮ ਦਰਜੀ ਹੋ ਰਹੀ।
ਬਹੁਤ ਵਧੀਆ ਮਾਹੌਲ ਆ ਜੀ। ਸਵੇਰ ਤੋਂ ਬੜੇ ਅਮਨ ਸ਼ਾਂਤੀ ਦੇ ਨਾਲ ਪੇਪਰ ਸਾਰੇ ਸਾਰੀਆਂ ਪਾਰਟੀਆਂ ਨੇ ਦਾਖਲ ਕੀਤੇ ਆ। ਕਿਸੇ ਵੀ ਤਰ੍ਹਾਂ ਦਾ ਕੋਈ ਇੱਥੇ ਅਹ, ਹੁੱਲੜਬਾਜ਼ੀ ਨਹੀਂ ਹੋਈ। ਬੜੇ ਵਧੀਆ ਤਰੀਕੇ ਨਾਲ ਜਿਹੜਾ ਵਾ ਸਾਰਿਆਂ ਦੇ ਪੇਪਰ ਦਾਖਲ ਕੀਤੇ ਜਾ ਰਹੇ ਆ।
ਪ੍ਰਸ਼ਾਸਨ ਵੱਲੋਂ ਤੁਹਾਨੂੰ ਪੂਰਾ ਸਾਥ ਮਿਲਿਆ ਕਲਾਨੌਰ 'ਚ?
ਹਾਂਜੀ ਹਾਂਜੀ, ਬਹੁਤ ਵਧੀਆ। ਪ੍ਰਸ਼ਾਸਨ ਵੱਲੋਂ ਡਿਊਟੀ ਸਾਹਿਬ ਸਵੇਰ ਦੇ ਆਏ ਆ, ਪੂਰਾ ਸਟਾਫ ਉਹਨਾਂ ਦਾ ਐਨ ਤਨਦੇਹੀ ਦੇ ਨਾਲ ਡੇ ਆ ਇੱਥੇ ਆਪਣੀ ਡਿਊਟੀ ਨਿਭਾਉਣ ਡੇ ਆ ਤੇ ਬੜਾ ਵਧੀਆ ਸਹਿਯੋਗ ਆ ਸਾਰੇ ਇਲਾਕੇ ਨੇ ਕੀਤਾ ਵਾ ਨਾਲ ਪੁਲਿਸ ਦਾ।